ਮੋਗਾ ਦੇ ਲੁਧਿਆਣਾ ਰੋਡ ਤੇ ਉਸ ਸਮੇਂ ਹਾਦਸਾ ਵਾਪਰ ਗਿਆ ਜਦੋਂ ਮੋਗਾ ਤੋਂ ਲੁਧਿਆਣਾ ਵੱਲ ਜਾ ਰਹੀਆਂ ਦੋ ਕਾਰਾਂ ਦੀ ਆਪਸ 'ਚ ਟੱਕਰ ਹੋ ਗਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ, ਦੋਵੇਂ ਕਾਰਾਂ ਇੱਕ ਪਾਸੇ ਬਣੇ ਨਾਲੇ ਨੂੰ ਪਾਰ ਕਰਕੇ ਪਲਟ ਗਈਆਂ। ਹਸਪਤਾਲ 'ਚ ਦੋਨਾਂ ਦੇ ਚਾਲਕਾਂ ਨੂੰ ਦਾਖਲ ਕਰਵਾਇਆ ਗਿਆ ਹੈ, ਜਿੱਥੇ ਮੌਕੇ ਤੇ ਪੁਲਿਸ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਾਰ ਮਾਲਕ ਨੇ ਦੱਸਿਆ ਕਿ ਉਹ ਮੋਗਾ ਤੋਂ ਲੁਧਿਆਣਾ ਵੱਲ ਜਾ ਰਿਹਾ ਸੀ ਤਾਂ ਉਸ ਦੀ ਕਾਰ ਇੱਕ ਰੇਹੜੀ ਵਾਲੇ ਕੋਲ ਆ ਗਈ ਤੇ ਉਸ ਨੂੰ ਬਚਾਉਣ ਦੇ ਲਈ ਉਸ ਦੀ ਹੋਰ ਕਾਰ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਇਹ ਹਾਦਸਾ ਹੋਇਆ। ਜਦਕਿ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਤੇ ਪ੍ਰਤੱਖਦਰਸ਼ੀਆਂ ਮੁਤਾਬਕ ਦੋਨਾਂ ਕਾਰਾਂ ਦੀ ਸਪੀਡ ਜ਼ਿਆਦਾ ਹੋਣ ਕਰਕੇ ਹਾਦਸਾ ਵਾਪਰਿਆ।
ਜੀ ਉਹ ਸਰੀਆ ਖਾ ਰਿਹਾ ਸੀ ਮੁੰਡਾ ਕੰਮ ਤੇ, ਉੱਥੇ ਖੜੇ ਸੀਗੇ, ਉਹ ਰੋਂਗ ਸਾਈਡ ਗੱਡੀ ਦੂਜੇ ਪਾਸੋਂ ਆ ਕੇ ਕਿੱਧਰਲੇ ਪਾਸੋਂ ਉੱਪਰ ਉੱਪਰ ਹੀ ਚੜ ਗਈਆਂ ਲੱਤਾਂ ਉੱਪਰ ਦੀ ਤੇ ਉਹ ਸਿੱਧੇ ਖੱਡ 'ਚ ਚਲੇ ਗਈਆਂ ਪਰਲੇ ਪਾਸੇ।
ਕਿੱਥੇ ਦੀ ਘਟਨਾ ਹੈ?
ਇਹ ਬੁੱਗੀਪੁਰਾ ਬਾਘਾ ਪੁਰਾਣਾ ਬਾਈਪਾਸ ਤੋਂ ਲੈ ਫਲਾਈਟਾਂ ਦੇ ਮੂਹਰੇ।
ਕਿੰਨੇ ਨੇ ਜ਼ਖਮੀ ਹੋਏ?
ਉਹ ਮੁੰਡੇ ਉਹਨਾਂ ਦਾ ਪਤਾ ਨਹੀਂ, ਇਹੀ ਸੱਟ ਜ਼ਿਆਦੇ ਸੀ ਇਹਦੇ ਜੀ। ਉਹ ਤਾਂ ਨਾਰਮਲ ਆ ਜੀ, ਉਹ ਤਾਂ ਗੱਡੀ ਵਾਲੇ ਤਾਂ ਨਾਰਮਲ ਆ ਜੀ, ਉਹ ਗੱਡੀ ਡਿੱਗੀ ਜਾਣੀ ਕਿ ਐਂ ਸਾਈਡ ਤੇ ਰਹਿ ਗਈ, ਥੱਲੇ ਨਹੀਂ ਗਈ।
ਤੁਹਾਡੇ ਨਾਲ ਕੰਮ ਕਰਦਾ ਸੀ?
ਇਹ ਨਾਲ ਪਹਿਲਾਂ ਕੰਮ ਕਰਦਾ ਸੀਗਾ ਜੀ। ਮੇਰੇ ਡੈਡੀ, ਇਹ ਡੈਡੀ ਠੇਕੇਦਾਰ, ਉਹਦਾ ਨਾਲ ਮੈਂ ਕੰਮ ਕਰਦਾ ਹੁੰਦਾ।
ਹੁਣ ਕਿੰਨੇ ਕੁ ਸੱਟ ਵੱਜੀ ਹੈ?
ਇਹ ਸੱਟ ਲੱਤਾਂ ਤੇ ਗੱਡੀ ਲੰਘੀ ਉੱਪਰ ਦੇ ਲੱਤਾਂ ਦੀ।
ਅਸੀਂ ਇੱਧਰੋਂ ਮੋਗੇ ਬਾਜ਼ਾਰ ਚੋਂ ਆ ਰਹੇ ਸੀ, ਦੋਨੇ ਗੱਡੀਆਂ ਤੇ ਹੌਲੀ ਸਪੀਡ ਤੇ ਆ ਰਹੀਆਂ ਸੀਗੀਆਂ ਤੇ ਅਸੀਂ ਇੱਕ ਦੂਜੇ ਨੂੰ ਬਚਾਉਂਦੇ ਹੋਏ ਤੇ ਸਾਡੀਆਂ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਤੇ ਇੱਕ ਮਜ਼ਦੂਰ ਭਾਈ ਦੇ ਥੋੜੀ ਜਿਹੀ ਸੱਟ ਆ। ਤੇ
ਇੱਕਦਮ ਬ੍ਰੇਕ ਮਾਰੀ ਸੀ, ਕੀ ਕਾਰਨ ਸੀਗਾ ਬ੍ਰੇਕ ਮਾਰਨ ਦਾ?
ਬ੍ਰੇਕ ਜੀ ਉਹ ਅੱਗੇ ਰੇਹੜੀ ਆ ਗਈ ਸੀਗੀ, ਉਹਦੇ ਕਰਕੇ ਸਾਨੂੰ ਬ੍ਰੇਕ ਮਾਰਨੇ ਪਏ।
ਤੇ ਮਜ਼ਦੂਰ ਕਿਵੇਂ ਚਪੇਟ 'ਚ ਆ ਗਏ?
ਮਜ਼ਦੂਰ ਜੀ ਕੰਮ ਕਰੀ ਜਾਂਦਾ ਸੀ ਸਾਈਡ ਤੇ, ਜਦੋਂ ਗੱਡੀਆਂ ਸਾਈਡ ਤੇ ਹੋਈਆਂ ਉਹ ਮਜ਼ਦੂਰ ਮੂਹਰੇ ਲਪੇਟ 'ਚ ਆ ਗਿਆ।
ਅੱਛਾ, ਤੇ ਜਿਹੜੇ ਗੱਡੀਆਂ ਦੇ ਵਿੱਚ ਬੈਠੇ ਸੀ ਉਹ ਸੇਫ ਨੇ?
ਹਾਂਜੀ, ਉਹ ਸਾਰੇ ਠੀਕ ਆ ਜੀ।
ਮਜ਼ਦੂਰ ਦੀ ਹਾਲਤ ਕਿਸ ਤਰ੍ਹਾਂ ਦੀ?
ਉਹ ਊਂ ਤਾਂ ਠੀਕ ਸੀਗਾ ਹਾਂਜੀ, ਬਾਕੀ ਅਸੀਂ ਹਸਪੀਟਲ ਜਾ ਕੇ ਉਹਦਾ ਹਾਲ ਚਾਲ ਪੁੱਛਦੇ ਹਾਂ, ਵੈਸੇ ਤਾਂ ਉਹ ਠੀਕ ਸੀ। ਇੱਥੋਂ ਐਂਬੂਲੈਂਸ ਲੈ ਗਈ।
ਗੱਡੀਆਂ ਪਲਟੀਆਂ ਕਿਵੇਂ ਤੁਹਾਡੀਆਂ?
ਗੱਡੀਆਂ ਬਸ ਉਹ ਇੱਕੋ ਦਮ ਮੂਹਰੋਂ ਫਿਰ ਕੱਟ ਵੱਜ ਗਈ, ਇੱਕ ਦੂਜੇ 'ਚ ਵੱਜ ਕੇ ਕੱਟ ਵੱਜ ਗਿਆ।
ਜਾਂ ਗੱਡੀ ਦੀ ਸਵਿਫਟ ਕਾਰ ਜਿਹੜੀ ਹੈ ਮੋਗਾ ਸਾਈਡ ਤੋਂ ਕੋਟਕਪੂਰਾ ਚੌਂਕ ਨੂੰ ਜਾ ਰਹੀਆਂ ਸੀ, ਉਹਦੇ ਅਚਾਨਕ ਜਾਂਦੇ ਇਹਨਾਂ ਦੇ ਜਿਹੜੇ ਆਪਸ ਵਿੱਚ ਟਾਇਰ ਟਕਰਾਉਣ ਕਰਕੇ, ਟਾਇਰ ਟੱਚ ਹੋਣ ਕਰਕੇ ਦੋਨਾਂ ਗੱਡੀਆਂ ਜਿਹੜੀਆਂ ਪਲਟ ਗਈਆਂ।
ਇਹ ਇੱਕੋ ਸਾਈਡ ਤੇ ਜਾ ਰਹੀਆਂ ਜਾਂ ਆਮਣੇ ਸਾਹਮਣੇ ਆ ਰਹੀਆਂ?
ਨਾ ਨਾ, ਇੱਕੋ ਸਾਈਡ ਤੇ ਜਾ ਰਹੀਆਂ ਸੀ।
ਇੱਕ ਸਪੀਡ ਕਿੰਨੀ ਕੁ ਸੀ ਗੱਡੀਆਂ ਦੀ?
ਇਹ ਤਾਂ ਹੁਣ ਮੌਕੇ ਦਾ ਬਸ ਹੈ ਨਹੀਂ ਸੀ।
ਤੇ ਕਿੰਨੇ ਜ਼ਖਮੀ ਕਿੰਨੇ ਹੋਏ ਜੀ?
ਜ਼ਖਮੀ ਤਾਂ ਜਿਹੜੇ ਦੋਨੇ ਫੈਮਲੀਆਂ ਨੇ ਨਾਰਮਲ ਨੇ, ਕੋਈ ਸੱਟ ਨਹੀਂ ਲੱਗੀ ਉਹਨਾਂ ਨੂੰ। ਇੱਕ ਕੋਈ ਰਾਹਗੀਰ ਜਾਂਦਾ ਸੀਗਾ, ਉਹਦੇ ਸੱਟਾਂ ਕਾਫੀ ਲੱਗੀਆਂ ਨੇ, ਉਹਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ।
ਕਿਸ ਤਰ੍ਹਾਂ ਦੀ ਹਾਲਾਤ ਕਿਸ ਤਰ੍ਹਾਂ ਦੀ ਹੈ?
ਠੀਕ ਹੈ, ਨਾਰਮਲ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਹੁਣ ਮੌਕੇ ਤੇ ਉਹਨਾਂ ਗੱਡੀਆਂ ਨੂੰ ਕਰਕੇ ਦੋਨੋਂ ਲੈ ਕੇ ਕਬਜ਼ੇ 'ਚ ਲੈ ਰਹੇ ਹਾਂ। ਉਸ ਤੋਂ ਬਾਅਦ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ।
ਮੋਗੇ ਦੀਆਂ ਗੱਡੀਆਂ ਦੋਨੋਂ ਕਿ ਬਾਹਰਲੀਆਂ ਗਈਆਂ?
ਇਹ ਗੱਡੀ ਇੱਕ ਬਾਘੇ ਪੁਰਾਣੇ ਤੋਂ ਆ, ਇੱਕ ਤਰਨਤਾਰਨ ਸਾਈਡ।
ਮੋਗਾ ਦੇ ਲੁਧਿਆਣਾ ਰੋਡ ਤੇ ਉਸ ਸਮੇਂ ਹਾਦਸਾ ਵਾਪਰ ਗਿਆ ਜਦੋਂ ਮੋਗਾ ਤੋਂ ਲੁਧਿਆਣਾ ਵੱਲ ਜਾ ਰਹੀਆਂ ਦੋ ਕਾਰਾਂ ਦੀ ਆਪਸ 'ਚ ਟੱਕਰ ਹੋ ਗਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ, ਦੋਵੇਂ ਕਾਰਾਂ ਇੱਕ ਪਾਸੇ ਬਣੇ ਨਾਲੇ ਨੂੰ ਪਾਰ ਕਰਕੇ ਪਲਟ ਗਈਆਂ। ਹਸਪਤਾਲ 'ਚ ਦੋਨਾਂ ਦੇ ਚਾਲਕਾਂ ਨੂੰ ਦਾਖਲ ਕਰਵਾਇਆ ਗਿਆ ਹੈ, ਜਿੱਥੇ ਮੌਕੇ ਤੇ ਪੁਲਿਸ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਾਰ ਮਾਲਕ ਨੇ ਦੱਸਿਆ ਕਿ ਉਹ ਮੋਗਾ ਤੋਂ ਲੁਧਿਆਣਾ ਵੱਲ ਜਾ ਰਿਹਾ ਸੀ ਤਾਂ ਉਸ ਦੀ ਕਾਰ ਇੱਕ ਰੇਹੜੀ ਵਾਲੇ ਕੋਲ ਆ ਗਈ ਤੇ ਉਸ ਨੂੰ ਬਚਾਉਣ ਦੇ ਲਈ ਉਸ ਦੀ ਹੋਰ ਕਾਰ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਇਹ ਹਾਦਸਾ ਹੋਇਆ। ਜਦਕਿ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਤੇ ਪ੍ਰਤੱਖਦਰਸ਼ੀਆਂ ਮੁਤਾਬਕ ਦੋਨਾਂ ਕਾਰਾਂ ਦੀ ਸਪੀਡ ਜ਼ਿਆਦਾ ਹੋਣ ਕਰਕੇ ਹਾਦਸਾ ਵਾਪਰਿਆ।